ਜੁਗਰਾਜ ਜੀ, ਕਿਸ ਤਰ੍ਹਾਂ ਸ਼ੌਂਕ ਪਿਆ ਗਾਇਕੀ ਦਾ? ਜਿੱਥੇ ਤੁਸੀਂ ਅਸੀਂ ਦੇਖਿਆ ਵਧੀਆ ਕਾਰੀਗਰ ਵੀ ਹੋ, ਲੱਕੜ ਦਾ ਕੰਮ ਕਰਦੇ ਹੋ, ਨਾਲ ਨਾਲ ਤੁਸੀਂ ਗਾ ਵੀ ਰਹੇ ਹੋ।
ਬਣਾ ਕੇ ਮੇਰੇ ਪਿਆਰ ਨੂੰ।
10 ਸਾਲ ਦਾ ਸ਼ੌਂਕ ਹੈ, ਮੈਂ 10 ਸਾਲ ਤੋਂ ਹੀ ਸਿੰਗਿੰਗ ਕਰਦਾ ਆਉਂਦਿਆ ਵਾਂ ਤੇ ਮੈਂ ਸਿੱਖਿਆ ਸਿਰਫ 1.5 ਸਾਲ ਹੈ।
ਰੇਤ ਪਾ ਕੇ ਮੇਰੇ ਪਿਆਰ ਨੂੰ।
ਸਰ, ਇਹ ਨਾ ਸਿੰਗਿੰਗ ਜਿਹੜੀ ਆ ਨਾ, ਇਹ ਸਿਰਫ ਪੈਸੇ ਦਾ ਕੰਮ ਹੈ। ਵੱਡੇ ਲੋਕ ਇਹਨੂੰ ਕਰ ਸਕਦੇ ਆ, ਸਿੰਗਿੰਗ ਕਰ ਸਕਦੇ ਆ ਵੱਡੇ ਲੋਕ, ਤੇ ਸਾਡੇ ਵੱਸ ਦੀ ਤੇ ਖੇਡ ਨਹੀਂ ਜੇ ਹੈਗੀ। ਤੇ ਮਤਲਬ ਅਸੀਂ ਮਜ਼ਦੂਰੀ ਕਰਦੇ ਆ ਤੇ ਮਜ਼ਦੂਰੀ ਕਰਦੇ ਕੀ ਪਤਾ ਰਹਿ ਜਾਣਾ ਵਾ।
ਜੁਗਰਾਜ ਜੀ, ਮੈਨੂੰ ਦੱਸੋ ਵੀ ਕਦੀ ਪਿੰਡ ਵਾਲਿਆਂ ਦੀ ਸਪੋਰਟ ਹੋਈ ਕਦੀ?
ਜੀ, ਪਿੰਡ ਵਾਲਿਆਂ ਦੀ ਤੇ ਬਿਲਕੁਲ ਸਪੋਰਟ ਨਹੀਂ ਜੀ ਹੈਗੀ ਤੇ ਮਜ਼ਾਕ ਉਡਾਉਣ ਵੱਲ ਬੜਾ ਧਿਆਨ ਆ ਉਹਨਾਂ ਦਾ।
ਪਿਆਰ ਦੀ ਦੁਹਾਈ ਦੇਣ ਆਏ।
ਮੈਨੂੰ ਦੱਸੋ ਜੁਗਰਾਜ ਜੀ, ਤੁਸੀਂ ਲੰਬਾ ਸਮਾਂ ਕਿਉਂ ਨਹੀਂ ਸਿੱਖਿਆ ਰਿਆਜ਼? ਇੱਕ ਸਾਲ ਹੀ ਕਿਉਂ ਆਪਣੇ ਉਸਤਾਦ ਕੋਲ ਰਿਆਜ਼ ਸਿੱਖਿਆ? ਲੰਬਾ ਸਮਾਂ ਕਿਉਂ ਨਹੀਂ ਸਿੱਖਿਆ ਰਿਆਜ਼?
ਜੀ, ਸਿਰਫ ਪੈਸਿਆਂ ਦੀ ਕਮੀ ਹੋ ਗਈ ਸੀ ਜੀ, ਤਾਂ ਕਰਕੇ ਮੈਂ ਸਿੱਖ ਨਹੀਂ ਪਾਇਆ ਜੀ। ਹੁਣ ਮੈਂ ਜਾਇਆ ਕਰੂੰਗਾ, ਕਿਉਂਕਿ ਹੁਣ ਮੈਂ ਕੰਮ ਤੇ ਹੁਣ ਜੇ ਲੱਗਾ, ਮਹੀਨਾ ਕੁ ਹੋਇਆ ਵਾ ਜੀ। ਉਹਨਾਂ ਮਤਲਬ ਮੇਰੇ ਡੈਡੀ ਹੁਣੀ ਜੀ ਰੇਹੜੀ ਚਲਾਉਂਦੇ ਵਾ, ਜਗਾੜੂ ਰੇਹੜੀਆਂ ਜੋ ਉਹ ਚਲਾਉਂਦੇ ਆ, ਤੇ ਉਹ ਹੁਣ ਪੁਲਿਸ ਵਾਲੇ ਸਰ ਫੜੀ ਵੀ ਜਾਂਦੇ ਆ, ਤੇ ਉਹਨਾਂ ਦਾ ਕੰਮ ਖਤਮ ਜਿਹਾ ਹੋਈ ਜਾਂਦਾ ਮਤਲਬ। ਤੇ ਮਤਲਬ ਉਹ ਮੈਨੂੰ ਪੂਰੀ ਸਪੋਰਟ ਕਰਨ ਦੇ ਆ ਕਿ ਤੂੰ ਸਿੰਗਰ ਬਣ ਸਕੇ ਤੇ ਸਾਡਾ ਮਤਲਬ ਵੀ ਤੂੰ ਰੋਟੀ ਰੂਟੀ ਚਲਾ ਸਕੇ।
ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਹਾੜਾ ਚੱਲ ਨਾ ਖਿਲਾਰ ਦਈਂ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ ਹਾਏ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ ਹਾਏ, ਕੱਲੀ ਦੇ ਭਾਵੇਂ ਗੋਲੀ ਮਾਰ ਦੀਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ ਤੇ ਉਸ ਨੌਜਵਾਨ ਦੀਆਂ, ਜਿਹੜਾ ਕਿ ਨੌਜਵਾਨ ਲੱਕੜ ਦਾ ਕੰਮ ਕਰਦਾ, ਲੱਕੜ ਦਾ ਕਾਰੀਗਰ ਆ ਅਤੇ ਉੱਥੇ ਹੀ ਨਾਲ ਇੱਕ ਵਧੀਆ ਗਾਇਕ ਵੀ ਆ। ਜੀ ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਜੁਗਰਾਜ ਸਿੰਘ ਦੀ। ਜੁਗਰਾਜ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਜੁਗਰਾਜ ਜੀ, ਕਿਸ ਤਰ੍ਹਾਂ ਸ਼ੌਂਕ ਪਿਆ ਗਾਇਕੀ ਦਾ? ਜਿੱਥੇ ਤੁਸੀਂ ਅਸੀਂ ਦੇਖਿਆ ਵਧੀਆ ਕਾਰੀਗਰ ਵੀ ਹੋ, ਲੱਕੜ ਦਾ ਕੰਮ ਕਰਦੇ ਹੋ, ਨਾਲ ਨਾਲ ਤੁਸੀਂ ਗਾ ਵੀ ਰਹੇ ਹੋ। ਕਿੰਨੇ ਚਿਰ ਤੋਂ ਗਾਇਕੀ ਕਰਦੇ ਆ ਰਹੇ ਹੋ? ਗਾਇਕੀ ਦਾ ਸ਼ੌਂਕ ਕਿੱਦਾਂ ਪਿਆ ਤੁਹਾਨੂੰ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹੈ ਜੁਗਰਾਜ ਸਿੰਘ ਤੇ ਮੈਂ ਪਿੰਡ ਚਾਟੀਵਿੰਡ ਦਾ ਰਹਿਣ ਵਾਲਾ ਹਾਂ। ਤੇ ਸਰ, ਮੈਨੂੰ 10 ਸਾਲ ਦਾ ਸ਼ੌਂਕ ਹੈ, ਮੈਂ 10 ਸਾਲ ਤੋਂ ਹੀ ਸਿੰਗਿੰਗ ਕਰਦਾ ਆਉਂਦਿਆ ਵਾਂ ਤੇ ਮੈਂ ਸਿੱਖਿਆ ਸਿਰਫ 1.5 ਸਾਲ ਹੈ ਜੀ।
ਤੇ ਮੈਨੂੰ ਇਹ ਦੱਸੋ ਵੀ ਬਾਕੀ ਕਿਉਂ ਨਹੀਂ ਸਿੱਖ ਪਾਏ, ਕੀ ਮੁਸ਼ਕਲਾਂ ਆਈਆਂ ਤੁਹਾਨੂੰ, ਤੁਹਾਡਾ ਉਸਤਾਦ ਕੌਣ ਆ, ਕਿੰਨੀ ਕੁ ਮਿਹਨਤ ਤੁਸੀਂ ਕੀਤੀ ਹੈ ਗਾਇਕੀ ਦੇ ਵਾਸਤੇ?
ਜੀ, ਮੈਂ ਬੜੀ ਮਿਹਨਤ ਕਰ ਰਿਹਾ ਵਾਂ, ਪਰ ਮੈਂ ਸਿੱਖਿਆ ਵਾ ਉਸਤਾਦ ਵਿਜੇ ਮਿਊਜ਼ਿਕ ਅਕੈਡਮੀ ਤੋਂ ਤੇ ਸੁਲਤਾਨ ਵਿੰਡੋ ਰਹਿੰਦੇ ਆ ਜੀ।
ਤੇ ਮੈਨੂੰ ਇਹ ਦੱਸੋ ਵੀ ਆਪਣੀ ਵਧੀਆ ਆਵਾਜ਼ ਵਿੱਚ ਇੱਕ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ, ਜਿਹੜਾ ਤੁਸੀਂ ਰਿਆਜ਼ ਕਰਦੇ ਹੋ, ਹਰ ਟਾਈਮ ਤੁਸੀਂ ਗੀਤ ਗਾਉਂਦੇ ਹੋ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਹੋ ਚੰਨਾ, ਆ ਗਈਆਂ ਕਲਾਸਮੇਟ ਮੇਰੀਆਂ, ਆ ਗਈਆਂ ਕਲਾਸਮੇਟ ਮੇਰੀਆਂ। ਹੋ ਚੰਨਾ, ਆ ਗਈਆਂ ਕਲਾਸਮੇਟ ਮੇਰੀਆਂ, ਵੇ ਹਾੜਾ ਚੱਲ ਨਾ ਖਿਲਾਰ ਦਈਂ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀਂ ਹੋਏ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀਂ ਹਾਏ, ਕੱਲੀ ਦੇ ਭਾਵੇਂ ਗੋਲੀ ਮਾਰਦੀਂ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਕਾਲਜ ਦੇ ਵਿੱਚ ਗੱਲ ਉੱਡ ਜੂਗੀ, ਲੁਕ ਲੁਕ ਅੱਖੀਆਂ ਲਾਈਆਂ ਵੇ। ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ, ਸੋਹਣਿਆ ਗੁਲਾਬੀ ਫੁੱਲ ਵਰਗਾ, ਮੇਰਾ ਸੋਹਣਿਆ ਗੁਲਾਬੀ ਫੁੱਲ ਵਰਗਾ ਵੇ, ਮੂੰਹ ਨਾ ਕਿਤੇ ਫਟਕਾਰ ਦੀਂ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀਂ ਹੋਏ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀਂ ਹੋਏ, ਕੱਲੀ ਦੇ ਭਾਵੇਂ ਗੋਲੀ ਮਾਰਦੀਂ।
ਵਾਹ ਜੀ ਵਾਹ। ਜੁਗਰਾਜ ਜੀ, ਜਿੱਥੇ ਤੁਸੀਂ ਵਧੀਆ ਕਾਰੀਗਰ ਵੀ ਹੋ, ਉੱਥੇ ਤੁਹਾਡੀ ਆਵਾਜ਼ ਵੀ ਬਹੁਤ ਸੋਹਣੀ ਆ। ਅਸੀਂ ਦੇਖਿਆ ਇੰਨੀ ਮਿੱਠੀ ਤੇ ਵਧੀਆ ਆਵਾਜ਼ ਤੁਹਾਡੀ। ਤੇ ਮੈਨੂੰ ਇਸ ਮਜਬੂਰੀ ਕੀ ਨਾਲ ਤੁਹਾਨੂੰ ਜਿਹੜਾ ਕੰਮ ਕਰਨਾ ਪੈਂਦਾ ਆ ਇਕੱਲਾ ਗਾਇਕੀ ਦੇ ਨਾਲ? ਕੀ ਲੱਗਦਾ ਇਕੱਲਾ ਗਾਇਕੀ ਦੇ ਨਾਲ ਜਿਹੜਾ ਘਰ ਦਾ ਰੋਜੀ ਰੋਟੀ ਜਾਂ ਤੁਸੀਂ ਜਿਹੜਾ ਘਰ ਨਹੀਂ ਚਲਾ ਸਕਦੇ?
ਸਰ, ਇਹ ਨਾ ਸਿੰਗਿੰਗ ਜਿਹੜੀ ਆ ਨਾ, ਇਹ ਸਿਰਫ ਪੈਸੇ ਦਾ ਕੰਮ ਆ। ਵੱਡੇ ਲੋਕ ਇਹਨੂੰ ਕਰ ਸਕਦੇ ਆ, ਸਿੰਗਿੰਗ ਕਰ ਸਕਦੇ ਆ ਵੱਡੇ ਲੋਕ, ਤੇ ਸਾਡੇ ਵੱਸ ਦੀ ਤੇ ਖੇਡ ਨਹੀਂ ਜੇ ਹੈਗੀ। ਤੇ ਮਤਲਬ ਅਸੀਂ ਮਜ਼ਦੂਰੀ ਕਰਦੇ ਆ ਤੇ ਮਜ਼ਦੂਰੀ ਕਰਦੇ ਕੀ ਪਤਾ ਰਹਿ ਜਾਣਾ ਵਾ, ਤੇ ਇਸ ਚੀਜ਼ ਦਾ ਕੋਈ ਨਹੀਂ ਪਤਾ, ਪੈਸੇ ਦੀ ਲੋੜ ਆ ਬਸ।
ਤੇ ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਜਿੱਥੇ ਤੁਸੀਂ ਕੰਮ ਕਰਦੇ ਹੋ ਨਾਲ ਲੱਕੜ ਦਾ ਇਸ ਦੁਕਾਨ ਉੱਤੇ, ਨਾਲ ਤੁਸੀਂ ਗੀਤ ਵੀ ਗਾ ਰਹੇ ਸੀ, ਗੁਣਗੁਣਾ ਰਹੇ ਸੀ। ਤੇ ਮੈਨੂੰ ਇਹ ਦੱਸੋ ਵੀ ਕਦੀ ਕਿਸੇ ਦੁਕਾਨਦਾਰ ਨੇ ਜਿੱਥੇ ਕੰਮ ਕਰਦੇ ਹੋ, ਉਹਨਾਂ ਮਨਾ ਨਹੀਂ ਕੀਤਾ ਵੀ ਭਾਈ ਤੂੰ ਗਾ ਕਿਉਂ ਰਿਹਾ ਵਾ, ਤੇਰਾ ਕੰਮ ਕਰਦਾ ਕੰਮ ਹੈ, ਤੂੰ ਇਕੱਲਾ ਕੰਮ ਕਰ, ਕਿ ਜਾਂ ਤੁਹਾਡੇ ਕੋਲ ਗੀਤ ਵੀ ਸੁਣਦੇ ਨੇ, ਕੀ ਕਹਿੰਦੇ ਆ ਤੁਹਾਨੂੰ ਉਹ?
ਜੀ, ਸੁਣਦੇ ਆ, ਬਹੁਤ ਗੀਤ ਸੁਣਦੇ ਆ। ਬੜਾ ਚਾਅ ਉਹਨਾਂ ਨੂੰ ਵੀ ਸਾਡੇ ਕੋਲ ਇੱਕ ਸਿੰਗਰ ਆਇਆ ਹੈ, ਤੇ ਬੜਾ ਉਹਨਾਂ ਨੂੰ ਚਾਅ ਵਾ ਵੀ ਯਾਰ ਸਾਡੇ ਵੀ ਮਤਲਬ ਕਦੇ ਚੜ੍ਹਾਈ ਹੋਊਗੀ ਕਦੇ ਨਾ ਕਦੇ ਤੇ।
ਤੇ ਮੈਨੂੰ ਦੱਸੋ ਵੀ ਹੋਰ ਕਿਹੜਾ ਗੀਤ ਸੁਣਾਓਗੇ ਜਿਹੜਾ ਤੁਸੀਂ ਇੱਥੇ ਕੰਮ ਕਰਦੇ ਕਰਦੇ ਨਾਲ ਤੁਸੀਂ ਗੀਤ ਗਾਉਂਦੇ ਵੀ ਪਏ ਸੀ, ਉਹ ਕਿਹੜਾ ਕਿਹੜਾ ਗੀਤ ਸੀ? ਤੁਹਾਡੇ ਕੋਲ ਫਰਮਾਇਸ਼ਾਂ ਕਰਦੇ ਨੇ ਵੀ ਅੱਜ ਯੁਗਰਾਜ ਆਹ ਗੀਤ ਸੁਣਾ, ਕਦੀ ਕਹਿੰਦੇ ਆਹ ਗੀਤ ਸੁਣਾ, ਕਿਹੜੀ ਕਿਹੜੀ ਫਰਮਾਇਸ਼ ਗਾਉਂਦੇ ਨੇ ਤੁਹਾਡੇ ਕੋਲ?
ਉਹ ਮੇਰੇ ਕੋਲੋਂ ਕਦੀ ਫਿਰੋਜ਼ ਖਾਨ ਸਾਹਿਬ ਜੀ ਦਾ ਗਾਣਾ ਸੁਣਦੇ ਆ। ਹੱਥਾਂ ਵਿੱਚ ਲੁਕ ਲੁਕ ਕੇ ਹੋਏ ਦੁਆਵਾਂ ਰੋਂਦੀਆਂ ਹੋਏ, ਦੁਆਵਾਂ ਰੋਂਦੀਆਂ, ਪੱਤਿਆਂ 'ਚ ਛੁਪ ਛੁਪ ਕੇ ਹੋਏ ਹਵਾਵਾਂ ਰੋਂਦੀਆਂ ਹੋਏ, ਹਵਾਵਾਂ ਰੋਂਦੀਆਂ। ਜਿੱਥੇ ਅਸੀਂ ਯਾਰਾ ਕਦੇ ਮਿਲਦੇ ਹੁੰਦੇ ਸੀ, ਜਿੱਥੇ ਅਸੀਂ ਯਾਰਾ ਕਦੇ ਮਿਲਦੇ ਹੁੰਦੇ ਸੀ, ਅੱਜ ਸਾਡੇ ਗਲ ਲੱਗ ਕੇ ਹੋਏ ਉਹ ਥਾਵਾਂ ਰੋਂਦੀਆਂ ਹਾਏ, ਉਹ ਥਾਵਾਂ ਰੋਂਦੀਆਂ। ਹੱਥਾਂ ਵਿੱਚ ਲੁਕ ਲੁਕ ਕੇ ਹੋਏ ਦੁਆਵਾਂ ਰੋਂਦੀਆਂ ਹਾਏ, ਦੁਆਵਾਂ ਰੋਂਦੀਆਂ।
ਵਾਹ ਜੀ ਵਾਹ। ਬਿਲਕੁਲ, ਤੁਸੀਂ ਦੇਖਿਆ ਜਿੱਥੇ ਯੁਗਰਾਜ ਲੱਕੜ ਦਾ ਕੰਮ ਬਹੁਤ ਸੋਹਣਾ ਕਰਦਾ, ਉੱਥੇ ਗਾਉਂਦਾ ਵੀ ਬਹੁਤ ਸੋਹਣਾ ਵਾ ਔਰ ਜਿੱਥੇ ਵੀ ਜਾਂਦਾ ਹਰ ਕਿਸੇ ਦਾ ਦਿਲ ਲੱਗ ਜਾਂਦਾ ਵੀ ਯੁਗਰਾਜ ਦੀ ਆਵਾਜ਼ ਬਹੁਤ ਸੋਹਣੀ ਆ। ਤੁਸੀਂ ਦੇਖਿਆ ਆਪਣੀ ਵਧੀਆ ਆਵਾਜ਼ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਗੀਤ ਸੁਣਾਏ ਨੇ ਤੇ ਹਰ ਕਿਸੇ ਦਾ ਜਿਹੜਾ ਮਨ ਮੋਹ ਲੈਂਦਾ। ਯੁਗਰਾਜ ਜੀ, ਮੈਨੂੰ ਦੱਸੋ ਵੀ ਕਦੀ ਪਿੰਡ ਵਾਲਿਆਂ ਦੀ ਸਪੋਰਟ ਹੋਈ, ਕਦੀ ਕਿੰਨੀ ਕੁ ਸਪੋਰਟ ਕਰਦੇ ਨੇ ਕਿ ਜਾਂ ਤੁਹਾਡਾ ਮਜ਼ਾਕ ਉਡਾਉਂਦੇ ਨੇ?
ਜੀ ਪਿੰਡ ਵਾਲਿਆਂ ਦੇ ਤਾਂ ਬਿਲਕੁਲ ਸਪੋਰਟ ਨਹੀਂ ਜੀ ਹੈਗੀ ਤੇ ਮਜ਼ਾਕ ਉਡਾਉਣ ਵੱਲ ਬੜਾ ਧਿਆਨ ਆ ਉਹਨਾਂ ਦਾ, ਟੀਚਰਾਂ ਬਹੁਤ ਕਰਦੇ ਆ ਜੀ।
ਪਰ ਕੀ ਤੁਸੀਂ ਇਹਨਾਂ ਇੱਕ ਟੀਚਰ ਦਾ ਕਦੀ ਜਵਾਬ ਨਹੀਂ ਦਿੱਤਾ? ਤੁਸੀਂ ਕਿਹਾ ਨਹੀਂ ਕਦੀ ਮੈਂ ਵੀ ਕਿਤੇ ਮੁਕਾਮ ਹਾਸਲ ਕਰੂੰਗਾ, ਇੱਕ ਵਧੀਆ ਗਾਇਕ ਬਣੂੰਗਾ? ਤੁਸੀਂ ਇਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਇਸ ਚੀਜ਼ ਦਾ?
ਜੀ ਨਹੀਂ, ਮੈਂ ਜਵਾਬ ਨਹੀਂ ਉਹਨਾਂ ਨੂੰ ਦਿੱਤਾ ਕਦੀ, ਪਰ ਇਹ ਮੈਂ ਮਿਹਨਤ ਕਰ ਰਿਹਾ ਵਾਂ, ਜਵਾਬ ਉਹਨਾਂ ਨੂੰ ਆਪੇ ਮਿਲ ਜਾਣਾ ਵਾ ਜੇ ਮਹਾਰਾਜ ਦੀ ਕਿਰਪਾ ਦੇ ਨਾਲ।
ਪਰ ਕੀ ਲੱਗਦਾ ਕਿਤੇ ਮਨ ਤੇ ਦੁਖੀ ਹੁੰਦਾ ਹੋਊਗਾ ਵੀ ਜੇਕਰ ਇਹ ਯਾਰ ਦੋਸਤ ਜਾਂ ਪਿੰਡ ਵਾਲੇ ਸਪੋਰਟ ਨਹੀਂ ਕਰ ਸਕਦੇ ਤੇ ਮਜ਼ਾਕ ਤੇ ਨਾ ਕਮ ਸੇ ਕਮ ਕਰਨ ਕਿਤੇ?
ਹਾਂਜੀ, ਮੈਂ ਤਾਂ ਬੜਾ ਇਹਨਾਂ ਨੇ ਕਿਹਾ ਨਾ ਮਜ਼ਾਕ ਕਰੋ ਤੇ ਬਾਅਦ ਫਿਰ ਤੁਸੀਂ ਆਪ ਹੀ ਕਹੋਗੇ ਇੱਕ ਦਿਨ। ਤੇ ਮੈਂ ਉਹਨਾਂ ਨੂੰ ਬੜਾ ਕਹਿਣਾ ਹੁੰਦਾ ਵਾਂ ਵੀ ਨਾ ਮਜ਼ਾਕ ਕਰੋ, ਪਲੀਜ਼ ਨਾ ਕਰੋ ਮਜ਼ਾਕ, ਇਹ ਦਿਨ ਆਉਣ ਹੀ ਵਾਲੇ ਆ ਮੇਰੇ ਵੀ। ਤੇ ਉਹ ਸੱਚੀ ਅੱਜ ਤੁਹਾਡੀ ਕਿਰਪਾ ਦੇ ਨਾਲ ਅੱਜ ਵਾਇਰਲ ਹੋਣ ਜਾ ਰਹੀ ਹੈ ਥੋੜ੍ਹੀ ਜਿਹੀ ਵੀਡੀਓ।
ਪਰ ਕੀ ਲੱਗਦਾ ਅੱਜ ਤੁਸੀਂ ਕੈਮਰੇ ਅਗਾੜੀ ਆਏ ਹੋ, ਅੱਜ ਤੁਹਾਡੀ ਪਹਿਲੀ ਇੰਟਰਵਿਊ ਆ, ਅੱਜ ਜਿਹੜੇ ਮਜ਼ਾਕ ਕਰਦੇ ਸੀ ਉਹਨਾਂ ਦੇ ਮੂੰਹ ਤੇ ਚਪੇੜ ਵੀ ਆ ਵੀ ਅੱਜ ਯੁਗਰਾਜ ਦੀ ਇੰਟਰਵਿਊ ਚੱਲਣੀ ਚੈਨਲ ਉੱਤੇ, ਹਰ ਕੋਈ ਦੇਖੂਗਾ ਵੀ ਸਾਡੇ ਪਿੰਡ ਦਾ ਯੁਗਰਾਜ ਆ ਜਿਹੜਾ ਲੋਕ ਮਜ਼ਾਕ ਕਰਦੇ ਸੀ। ਕੋਈ ਕਹੂਗਾ ਮੇਰਾ ਗੁਆਂਢੀ ਆ, ਕੋਈ ਕਹੂਗਾ ਸਾਡਾ ਦੋਸਤ ਆ। ਕੀ ਲੱਗਦਾ ਉਹਨਾਂ ਨੂੰ ਜਵਾਬ ਮਿਲ ਜਾਊਗਾ ਉਹਨਾਂ ਨੂੰ?
ਸ਼ਾਇਦ ਮੈਨੂੰ ਲੱਗਦਾ ਵੀ ਹੁਣ ਨਹੀਂ ਉਹ ਕਦੀ ਮਜ਼ਾਕ ਕਰਨਗੇ। ਤੇ ਸੱਚੀ ਸੁਣ ਲਓ ਗੱਲ, ਹਾਂਜੀ।
ਠੀਕ ਹੈ। ਤੇ ਯੁਵਰਾਜ, ਹੋਰ ਕਿਹੜਾ ਗੀਤ ਸੁਣਾਓਗੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ? ਜਦੋਂ ਰਿਆਜ਼ ਕਰਦੇ ਹੁੰਦੇ ਹੋ, ਉਸ ਟਾਈਮ ਜਿਹੜਾ ਗੀਤ ਗੁਣਗੁਣਾਉਂਦੇ ਹੋ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਦੁਨੀਆ ਦਾ ਹਾਸਾ ਜਿਹਾ ਬਣਾ ਕੇ ਮੇਰੇ ਪਿਆਰ ਨੂੰ, ਗਮਾਂ ਵਾਲੇ ਪਿੰਜਰੇ 'ਚ ਪਾ ਕੇ ਮੇਰੇ ਪਿਆਰ ਨੂੰ, ਆਖਦੀ ਏ ਹੱਕ 'ਚ ਗਵਾਹੀ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ, ਨੀ ਛੱਡ ਕਿਹੜੇ ਪਿਆਰ ਦੀ ਦੁਹਾਈ ਦੇਣ ਆਈ ਏ।
ਵਾਹ ਜੀ ਵਾਹ। ਬਿਲਕੁਲ, ਤੁਸੀਂ ਦੇਖਿਆ ਯੁਵਰਾਜ ਦੀ ਜਿੱਥੇ ਆਵਾਜ਼ ਬਹੁਤ ਸੋਹਣੀ ਹੈ ਤੇ ਸੁਰ ਵੀ ਬਹੁਤ ਸੋਹਣਾ ਲਾਉਂਦਾ ਅਤੇ ਲੋਕ ਜਿਹੜੇ ਮਜ਼ਾਕ ਕਰਦੇ ਨੇ, ਕਿਤੇ ਕਿਤੇ ਉਹਨਾਂ ਨੂੰ ਜਿਹੜਾ ਜਵਾਬ ਜ਼ਰੂਰ ਜਿਹੜਾ ਯੁਵਰਾਜ ਦੇ ਦੇਗਾ। ਕੀ ਲੱਗਦਾ ਯੁਵਰਾਜ, ਜਿਹੜੇ ਮਜ਼ਾਕ ਕਰਦੇ ਸੀ ਉਹਨਾਂ ਨੂੰ ਜਵਾਬ ਮਿਲ ਜੂਗਾ ਵੀ ਅੱਜ ਯੁਵਰਾਜ ਦੀ ਇੰਟਰਵਿਊ ਚੱਲ ਰਹੀਆਂ ਨੇ, ਉਹਨਾਂ ਦਾ ਕਿਤੇ ਮੂੰਹ ਬੰਦ ਹੋ ਜੂਗਾ ਹੁਣ?
ਸਰ, ਪਹਿਲੀ ਇੰਟਰਵਿਊ 'ਚ ਹੀ ਪਤਾ ਉਹਨਾਂ ਨੂੰ ਲੱਗ ਸਕਦਾ ਹੈ ਕਿ ਇਹ ਜਵਾਬ ਹੈ ਜੀ।
ਤੇ ਮੈਨੂੰ ਇਹ ਦੱਸੋ ਵੀ ਇਹ ਤੇ ਕਰਦੇ ਸੀ ਮਜ਼ਾਕ ਯਾਰ ਦੋਸਤ ਜਾਂ ਪਿੰਡ ਦੇ ਲੋਕ, ਹੁਣ ਪਰਿਵਾਰ ਦੀ ਗੱਲ ਕਰੀਏ, ਪਰਿਵਾਰਕ ਮੈਂਬਰਾਂ ਦੀ ਕਿੰਨੀ ਸਪੋਰਟ ਹੈ? ਤੁਹਾਡੇ ਘਰ ਦੇ ਮਾਤਾ ਪਿਤਾ, ਤੁਹਾਡੇ ਭੈਣ ਭਰਾਵਾਂ ਦੀ, ਉਹਨਾਂ ਦੀ ਕਿੰਨੀ ਸਪੋਰਟ ਹੈ?
ਜੀ, ਉਹਨਾਂ ਵੱਲੋਂ ਤੇ ਪੂਰੀ ਸਪੋਰਟ ਆ। ਉਹਨਾਂ ਨੇ ਮੈਨੂੰ ਵੌਇਸ ਆਫ ਪੰਜਾਬ ਦੇ ਵਿੱਚ ਵੀ ਘੱਲਿਆ ਸੀ ਤੇ ਉਹਨਾਂ ਵੱਲੋਂ ਪੂਰੀ ਸਪੋਰਟ ਆ। ਮੈਂ ਉਹਨਾਂ ਨੂੰ ਨਹੀਂ ਐਵੇਂ ਕਹਿਣਾ ਚਾਹਾਂਗਾ, ਉਹਨਾਂ ਵੱਲੋਂ ਪੂਰੀ ਸਪੋਰਟ ਆ ਜੀ।
ਪਰ ਯੁਵਰਾਜ, ਕਦੀ ਦੁੱਖ ਨਹੀਂ ਲੱਗਦਾ, ਇੱਕ ਸ਼ਾਮ ਨੂੰ ਹੀ ਤੁਹਾਡੇ ਹੱਥ 'ਚ ਹਾਰਮੋਨੀਅਮ ਹੁੰਦਾ ਵਾ, ਰਿਆਜ਼ ਕਰਦੇ ਹੁੰਦੇ ਹੋ ਤੇ ਦਿਨੇ ਤੁਹਾਨੂੰ ਜਿਹੜਾ ਕੰਮ ਕਰਨਾ ਪੈਂਦਾ ਲੱਕੜ ਦਾ, ਇਹਨਾਂ ਹੱਥਾਂ 'ਚ ਕਦੀ ਤੁਸੀਂ ਹਥੌੜੀ ਛੈਣਾ ਫੜਿਆ ਹੁੰਦਾ, ਕਦੀ ਇਹ ਚੀਜ਼ ਦਾ ਦੁੱਖ ਲੱਗਦਾ ਵੀ ਇਹਨਾਂ ਹੱਥਾਂ 'ਚ ਇਕੱਲਾ ਰਿਆਜ਼ ਕਰਨ ਵਾਸਤੇ ਹਾਰਮੋਨੀਅਮ ਚਾਹੀਦਾ, ਨਾ ਕਿ ਹੱਥ ਜਿਹੜਾ ਵੀ ਹਥੌੜਾ ਚਾਹੀਦਾ?
ਜੀ, ਮੇਰਾ ਤੇ ਵੈਸੇ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਵੀ ਮਤਲਬ ਮਜ਼ਦੂਰੀ ਦਾ ਮੈਂ ਕੰਮ ਕਰਾਂ ਤੇ ਬਸ ਇਹਦਾ ਪੈਸੇ ਦੀ ਲੋੜ ਹੈ ਅਸਲ 'ਚ, ਤੇ ਮੈਨੂੰ ਸ਼ੌਂਕ ਨਹੀਂ ਕੋਈ ਹੈਗਾ ਕਿ ਮੈਂ ਐਵੇਂ ਮਜ਼ਦੂਰੀ ਕਰਾਂ ਤੇ ਬਸ ਮਤਲਬ ਮੈਂ ਸਿੰਗਿੰਗ ਕਰਨਾ ਚਾਹੁੰਦਾ ਹਾਂ ਤੇ ਬਸ ਜੀ।
ਕੀ ਲੱਗਦਾ ਯੁਵਰਾਜ, ਜਿਹੜੀ ਗਾਇਕੀ ਆ ਵੱਡਿਆਂ ਘਰਾਂ ਦੇ ਲੋਕ ਨੇ, ਜਿਹੜਾ ਉਹਨਾਂ ਦਾ ਕੰਮ ਹੈ ਘਰਾਣੇ ਦਾ, ਮਾੜਾ ਬੰਦਾ, ਆਮ ਬੰਦਾ ਜਿਹੜਾ ਗਾਇਕੀ ਨਹੀਂ ਕਰ ਸਕਦਾ, ਕਿਉਂਕਿ ਗਾਇਕੀ ਵਾਸਤੇ ਪੈਸਾ ਚਾਹੀਦਾ ਹੁੰਦਾ। ਕੀ ਲੱਗਦਾ ਇਹ ਤੁਹਾਡੇ ਕੋਲ ਨਹੀਂ ਹੈਗਾ?
ਗਾਇਕੀ ਵਾਸਤੇ ਤੇ ਬਹੁਤ ਪੈਸਾ ਚਾਹੀਦਾ, ਇਹ ਅਸਲ 'ਚ ਵੱਡਿਆਂ ਲੋਕਾਂ ਦਾ ਹੀ ਕੰਮ ਹੈਗਾ ਵਾ।
ਤੇ ਸਾਡੇ ਵਰਗੇ ਵਰਗੇ ਮਜ਼ਦੂਰਾਂ ਦਾ ਕੰਮ ਨਹੀਂ ਹੈ ਬਿਲਕੁਲ ਵੀ। ਤੇ ਅਸੀਂ ਚਲੋ ਪੈਸੇ ਹੌਲੀ ਹੌਲੀ ਜੋੜ ਰਹੇ ਹਾਂ, ਕਦੇ ਇੱਕ ਅੱਧਾ ਗਾਣਾ ਕਢਾ ਕੇ ਵੇਖਾਂਗੇ ਵੀ ਮਤਲਬ ਕਿਸਮਤ ਦੇ ਨਾਲ ਹੀ ਹੁਣ ਜੇ ਚੱਲ ਗਿਆ ਤੇ ਠੀਕ ਆ। ਬਾਕੀ
ਮੈਨੂੰ ਦੱਸੋ ਵੀ ਕੰਮ ਤੋਂ ਕਿੰਨੇ ਵਜੇ ਵਿਹਲੇ ਹੁੰਦੇ ਹੋ ਔਰ ਰਿਆਜ਼ ਕਿਸ ਤਰ੍ਹਾਂ ਕਰਦੇ ਹੋ? ਇੱਥੇ ਵੀ ਕੰਮ ਕਰਦੇ ਹੋ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਿਆਜ਼ ਕਰਨ ਦਾ ਸਮਾਂ ਤੁਹਾਨੂੰ ਮਿਲ ਜਾਂਦਾ ਵਾ?
ਹਾਂਜੀ, ਮਿਲ ਜਾਂਦਾ ਜੀ, ਬਿਲਕੁਲ ਮਿਲ ਜਾਂਦਾ ਵਾ। ਤੇ 6, 6:30 ਵਜੇ ਤੱਕ ਸਾਨੂੰ ਛੁੱਟੀ ਹੋ ਜਾਂਦੀ ਆ ਤੇ 7 ਵਜੇ ਨਾਲ ਮੈਂ ਆਪਣਾ ਰਿਆਜ਼ ਸ਼ੁਰੂ ਕਰਦਾ ਵਾਂ ਤੇ 7, 8, 9 ਵਜੇ ਤੱਕ ਮੈਂ ਬਸ ਰਿਆਜ਼ ਆਪਣਾ ਖਤਮ ਕਰ ਦਿੰਦਾ।
ਤੇ ਮੈਨੂੰ ਦੱਸੋ ਵੀ ਤੁਹਾਡਾ ਉਸਤਾਦ ਕੌਣ ਹੈ? ਹਰ ਕਿਸੇ ਦਾ ਕੋਈ ਉਸਤਾਦ ਹੁੰਦਾ, ਤੁਹਾਡਾ ਵੀ ਉਸਤਾਦ ਹੈ ਕੋਈ ਜਿਹਦੇ ਕੋਲ ਸਿੱਖਿਆ ਹੈ?
ਜੀ, ਮੇਰਾ ਉਸਤਾਦ ਵਿਜੇ ਮਿਊਜ਼ਿਕ ਅਕੈਡਮੀ, ਮੈਂ ਸਿੱਖਦਾ ਉਹਨਾਂ ਕੋਲੋਂ ਤੇ ਉਹ ਸੁਲਤਾਨਵਿੰਡ ਦੇ ਰਹਿਣ ਵਾਲੇ ਆ ਤੇ ਸਿਲਵਰ ਕਲੋਨੀ ਤੇ ਉਹ।
ਤੇ ਯੁਵਰਾਜ ਜੀ, ਹੋਰ ਕਿਹੜਾ ਗੀਤ ਸੁਣਾਓਗੇ ਜਿਹੜਾ ਤੁਸੀਂ ਆਪਣੇ ਉਸਤਾਦ ਨੂੰ ਸੁਣਾਉਂਦੇ ਹੋਏ ਜਾਂ ਤੁਸੀਂ ਰਿਆਜ਼ ਕਰਨ ਵੇਲੇ ਆਪਣੇ ਕਿਤੇ ਜਾਂ ਜਿੱਥੇ ਕੰਮ ਕਰਦੇ ਹੋ ਉਹਨਾਂ ਨੂੰ ਸੁਣਾਉਂਦੇ ਹੋ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਹਾਂਜੀ। ਹੋ ਮੈਨੂੰ ਦੱਸ ਅੱਲਾ ਦਾ ਉੱਥੇ ਵੇਲੇ ਹੋ ਜਾਣਾ, ਮੈਨੂੰ ਦੱਸ ਅੱਲਾ ਦਾ ਉੱਥੇ ਵੇਲੇ ਹੋ ਜਾਣਾ, ਜਾ ਕੇ ਜਦ ਸਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ।
ਮੈਨੂੰ ਦੱਸੋ ਵੀ ਪਰਿਵਾਰਕ ਮੈਂਬਰ ਸਪੋਰਟ ਦੱਸੀ ਹੈ, ਇਸ ਤੋਂ ਬਾਅਦ ਮਿਲੀ ਆ, ਤੇ ਮੈਨੂੰ ਦੱਸੋ ਵੀ ਸੁਪਨਾ ਕੀ ਆ ਯੁਵਰਾਜ ਦਾ, ਕੀ ਬਣਦਾ ਸੁਪਨਾ ਕੀ ਰੱਖਿਆ ਤੁਸੀਂ?
ਜੀ, ਮੈਂ ਇੱਕ ਵੱਡਾ ਸਿੰਗਰ ਬਣਨਾ ਚਾਹੁੰਦਾ ਹਾਂ ਜੀ, ਮੇਰਾ ਇਹੀ ਸੁਪਨਾ ਹੈ ਜੀ, ਤੇ ਮੇਰੇ ਘਰਦਿਆਂ ਦਾ ਵੀ ਇਹੀ ਸੁਪਨਾ ਕਿ ਇੱਕ ਤੂੰ ਵੱਡਾ ਸਿੰਗਰ ਬਣ।
ਤੇ ਮੈਨੂੰ ਦੱਸੋ ਵੀ ਜੱਦੋ-ਜਹਿਦ ਕਿੰਨੀ ਕੁ ਕਰਨੀ ਪੈਂਦੀ ਆ, ਮਿਹਨਤ ਕਿੰਨੀ ਕੁ ਕਰਨੀ ਤੁਹਾਨੂੰ ਪੈਂਦੀ ਹੈ ਇੱਕ ਗਾਇਕ ਬਣਨ ਵਾਸਤੇ, ਇੱਕ ਵਧੀਆ ਸਿੰਗਰ ਬਣਨ ਵਾਸਤੇ, ਕਿੰਨੀ ਕੁ ਮਿਹਨਤ ਕਰਦੇ ਹੋ ਤੁਸੀਂ?
ਸਰ, ਮਿਹਨਤ ਮੈਂ ਬਹੁਤ ਕਰਨ ਦਿਆਂ ਵਾਂ ਤੇ ਅੱਗੇ ਪਰਮਾਤਮਾ ਦੇ ਹੱਥ ਵੱਸ ਹੈ ਜੀ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਕਦੇ ਇਸ ਤਰ੍ਹਾਂ ਹੋਇਆ ਯੁਵਰਾਜ, ਜਿੱਥੇ ਕੰਮ ਕਰਦੇ ਹੁੰਦੇ ਉੱਥੇ ਤੁਸੀਂ ਨਾਲ ਨਾਲ ਕੰਮ ਕਰਦੇ ਹੋ ਤੇ ਨਾਲ ਨੂੰ ਫਰਮਾਇਸ਼ ਆ ਜਾਂਦੇ ਵੀ ਭਾਈ ਗੀਤ ਸੁਣਾਏ ਯੁਵਰਾਜ, ਤੁਹਾਡੀ ਆਵਾਜ਼ ਬਹੁਤ ਸੋਹਣੀ ਆ, ਕਦੀ ਹੁੰਦਾ ਤੁਹਾਡਾ ਇਸ ਤਰ੍ਹਾਂ ਕਦੀ?
ਹਾਂਜੀ, ਬਿਲਕੁਲ ਜੀ, ਬਿਲਕੁਲ। ਅੰਕਲ ਹੋਣੀ ਜੀ ਮੈਨੂੰ ਕਹਿੰਦੇ ਆ, ਜਿਨ੍ਹਾਂ ਕੋਲੋਂ ਆਪਾਂ ਕੰਮ ਕਰਨ ਦੇ ਆ, ਅੰਕਲ ਹੋਣੀ ਜੀ ਮੈਨੂੰ ਕਹਿੰਦੇ ਆ ਕਿ ਜੁਗਰਾਜ ਤੂੰ ਅੱਜ ਗਾਣਾ ਮੈਨੂੰ ਸੁਣਾ, ਤੇ ਉਹਨਾਂ ਕੋਲ ਇੱਕ ਛੋਟਾ ਸਪੀਕਰ ਆ ਤੇ ਮਾਈਕ ਵੀ ਆ ਨਾਲ, ਤੇ ਮੈਂ ਉਹਦੇ ਤੇ ਸੁਣਾਉਂਦਾ ਹੁੰਦਾ ਅੰਕਲ ਹੋਣੀ। ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉਜੜ ਗਏ ਰਾਹ ਵੇ, ਰਾਹਾਂ ਤੇ ਗਵਾਚੇ ਮੇਰੇ ਫੁੱਲਾਂ ਜਿਹੇ ਚਾਅ ਵੇ। ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉਜੜ ਗਏ ਰਾਹ ਵੇ, ਰਾਹਾਂ ਤੇ ਗਵਾਚੇ ਮੇਰੇ ਫੁੱਲਾਂ ਜਿਹੇ ਚਾਅ ਵੇ। ਸੀ ਮੁਕੱਦਮੇ ਤਾਂ ਲੱਖਾਂ ਤੇ ਮੈਂ ਇੱਕ ਚੋਂ ਬਰੀ ਆਂ,
ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀ ਆਂ, ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀ।
ਬਿਲਕੁਲ, ਤੁਸੀਂ ਦੇਖਿਆ ਕਿਸ ਤਰ੍ਹਾਂ ਯੁਵਰਾਜ ਦੀ ਆਵਾਜ਼ ਬਹੁਤ ਸੋਹਣੀ ਆ, ਹਰ ਕੋਈ ਯੁਵਰਾਜ ਨੂੰ ਪਸੰਦ ਕਰਦਾ ਉਸ ਦੀ ਆਵਾਜ਼ ਨੂੰ, ਪਰ ਹਾਲਾਤਾਂ ਕਰਕੇ, ਘਰ ਦੀ ਗਰੀਬੀ ਕਰਕੇ ਨਹੀਂ ਅੱਗੇ ਵਧ ਸਕਿਆ। ਪਿਛਲੇ 10 ਸਾਲ ਤੋਂ ਜਿਹੜਾ ਕਿ ਉਹ ਮਿਹਨਤ ਕਰ ਰਿਹਾ। ਇਸ ਕਰਕੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਭਾਈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਯੁਵਰਾਜ ਜਿਹੜਾ ਸੁਪਨਾ ਵਾ ਇੱਕ ਗਾਇਕ ਬਣਨ ਦਾ, ਉਹ ਸੁਪਨਾ ਜਿਹੜਾ ਪੂਰਾ ਹੋ ਸਕੇ। ਯੁਵਰਾਜ, ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਸ ਤਰ੍ਹਾਂ ਤੁਹਾਡੀ ਸਪੋਰਟ ਕਰਨ, ਕਿਸ ਤਰ੍ਹਾਂ ਤੁਹਾਨੂੰ ਜਿਹੜੀ ਆ ਹੋਰ ਜਿਹੜੀ ਆ ਤੁਹਾਨੂੰ ਹਿੰਮਤ ਦੇਣ ਜਾਂ ਕਿਸ ਤਰ੍ਹਾਂ ਸਪੋਰਟ ਕਰਨ ਤੁਹਾਨੂੰ?
ਜੀ, ਮੈਂ ਤਾਂ ਕਹਿੰਦਾ ਵੀ ਪਲੀਜ਼ ਵੱਧ ਤੋਂ ਵੱਧ ਮੇਰੀ ਸਪੋਰਟ ਕਰੋ ਤੇ ਮੈਂ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਭਾਜੀ, ਤੇ ਮੈਂ ਉਹਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਹੋਰ ਕਿਹੜਾ ਗੀਤ ਸੁਣਾਓਗੇ ਆਪਣੇ ਦਰਸ਼ਕਾਂ ਨੂੰ, ਜਿਹੜਾ ਤੁਸੀਂ ਆਪਣੇ ਭਰਾ ਦੇ ਨਾਲ ਤੁਸੀਂ ਹਰ ਟਾਈਮ ਗੁਣਗੁਣਾਉਂਦੇ ਰਹਿੰਦੇ ਹੋ ਗੀਤ ਵਾਸਤੇ, ਉਹ ਕੋਈ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀ।
ਹਾਂਜੀ।
ਹੱਥਾਂ ਵਿੱਚ ਲੁਕ ਲੁਕ ਕੇ ਹੋਏ ਦੁਆਵਾਂ ਰੋਂਦੀਆਂ, ਹੋਏ ਦੁਆਵਾਂ ਰੋਂਦੀਆਂ, ਪੱਤਿਆਂ 'ਚ ਛੁਪ ਛੁਪ ਕੇ ਹਵਾਵਾਂ ਰੋਂਦੀਆਂ, ਹੋਏ ਹਵਾਵਾਂ ਰੋਂਦੀਆਂ। ਜਿੱਥੇ ਅਸੀਂ ਯਾਰਾ ਕਦੇ ਮਿਲਦੇ ਹੁੰਦੇ ਸੀ, ਜਿੱਥੇ ਅਸੀਂ ਯਾਰਾ ਕਦੇ ਮਿਲਦੇ ਹੁੰਦੇ ਸੀ, ਅੱਜ ਸਾਡੇ ਗਲ ਲੱਗ ਕੇ ਹੋਏ ਉਹ ਥਾਵਾਂ ਰੋਂਦੀਆਂ, ਹਾਏ ਉਹ ਥਾਵਾਂ ਰੋਂਦੀਆਂ। ਹੱਥਾਂ ਵਿੱਚ ਲੁਕ ਲੁਕ ਕੇ ਹੋਏ ਦੁਆਵਾਂ ਰੋਂਦੀਆਂ, ਹਾਏ ਦੁਆਵਾਂ ਰੋਂਦੀਆਂ।
ਤੇ ਮੈਨੂੰ ਦੱਸੋ ਯੁਵਰਾਜ ਜੀ, ਤੁਸੀਂ ਲੰਬਾ ਸਮਾਂ ਕਿਉਂ ਨਹੀਂ ਸਿੱਖਿਆ ਰਿਆਜ਼? ਇੱਕ ਸਾਲ ਹੀ ਕਿਉਂ ਆਪਣੇ ਉਸਤਾਦ ਕੋਲ ਰਿਆਜ਼ ਸਿੱਖਿਆ? ਲੰਬਾ ਸਮਾਂ ਕਿਉਂ ਨਹੀਂ ਸਿੱਖਿਆ ਰਿਆਜ਼?
ਜੀ, ਸਿਰਫ ਪੈਸਿਆਂ ਦੀ ਕਮੀ ਹੋ ਗਈ ਸੀ ਜੀ, ਤਾਂ ਕਰਕੇ ਮੈਂ ਸਿੱਖ ਨਹੀਂ ਪਾਇਆ ਜੀ। ਹੁਣ ਮੈਂ ਜਾਇਆ ਕਰੂੰਗਾ, ਕਿਉਂਕਿ ਹੁਣ ਮੈਂ ਕੰਮ ਤੇ ਹੁਣ ਜੇ ਲੱਗਾ, ਮਹੀਨਾ ਕੁ ਹੋਇਆ ਵਾ।
ਪਰ ਕੀ ਲੱਗਦਾ ਨਹੀਂ ਹੈ ਵੀ ਜੇਕਰ ਹੋਰ ਰਿਆਜ਼ ਕਰਦੇ, ਆਪਣੇ ਉਸਤਾਦ ਕੋਲ ਸਿੱਖਦੇ, ਤੇ ਸ਼ਾਇਦ ਹੋਰ ਤੁਹਾਡੀ ਨਿਖਾਰ ਆਉਂਦਾ, ਹੋਰ ਤੁਹਾਡੀ ਲਫ਼ਜ਼ਾਂ ਵਿੱਚ ਹੋਰ ਜਾਨ ਪੈਂਦੀ?
ਹਾਂਜੀ ਹਾਂਜੀ, ਬਿਲਕੁਲ ਜੀ। ਮੈਨੂੰ ਤੇ ਹਲੇ ਵੈਸੇ ਬਹੁਤ ਜ਼ਰੂਰਤ ਹੈ ਲੋੜ ਸਿੱਖਣ ਦੀ, ਰਿਆਜ਼ ਕਰਨ ਦੀ ਬਹੁਤ ਬਹੁਤ ਹਾਲੇ ਮੈਨੂੰ ਲੋੜ ਆ ਤੇ ਮੈਂ ਕੋਈ ਗੱਲ ਨਹੀਂ ਜੀ, ਸਿੱਖਾਂਗਾ।
ਤੇ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਦੀ ਕਿਸੇ ਨੇ ਕਿਹਾ ਵੀ ਯੁਗਰਾਜ, ਤੇਰੀ ਆਵਾਜ਼ ਬਹੁਤ ਸੋਹਣੀ ਆ, ਤੂੰ ਇੱਕ ਵਧੀਆ ਕਲਾਕਾਰ ਬਣ ਸਕਦਾ, ਇੱਕ ਵਧੀਆ ਗਾਇਕ ਬਣ ਸਕਦਾ, ਹੋਰ ਜੇ ਮਿਹਨਤ ਕਰੇ ਤੂੰ ਤੇ?
ਜੀ, ਕਹਿੰਦੇ ਆ ਸਰ ਜੀ, ਬਹੁਤ ਜਾਣੇ ਕਹਿੰਦੇ ਆ ਜੀ ਮੈਨੂੰ, ਪਰ ਜਿਹੜੇ ਪਿੰਡ ਵਾਲੇ ਆ ਨਾ, ਉਹਨਾਂ ਨੇ ਮੈਨੂੰ ਕਦੀ ਨਹੀਂ ਜੀ ਕਿਹਾ। ਸਹੀ ਗੱਲ ਜੀ।
ਪਰ ਕੀ ਲੱਗਦਾ ਨਹੀਂ ਪਿੰਡ ਵਾਲੇ ਸ਼ਾਇਦ ਜਾਣ ਕੇ ਮਜ਼ਾਕ ਕਰਦੇ ਹੋਣ ਵੀ ਇਹਨੂੰ ਜਿਹੜਾ ਅੱਗੇ ਨਾ ਵੱਧ ਸਕੇ, ਪਰ ਕੀ ਲੱਗਦਾ ਲੋਕਾਂ ਦੇ ਮਜ਼ਾਕ ਤੋਂ, ਟੀਚਰਾਂ ਤੋਂ ਹਟ ਕੇ ਤੁਸੀਂ ਅੱਗੇ ਵਧਣਾ ਵਾ, ਇੱਕ ਮੁਕਾਮ ਹਾਸਲ ਕਰਨਾ ਤੁਸੀਂ ਅਗਲਾ?
ਜੀ, ਪਿੰਡ ਵਾਲਿਆਂ ਨੂੰ ਵੈਸੇ ਪਤਾ ਵੀ ਆ ਵੀ ਬਹੁਤ ਘੈਂਟ ਵਧੀਆ ਗਾ ਲੈਂਦਾ ਵਾ ਮੁੰਡਾ, ਪਰ ਉਹਨਾਂ ਨੇ ਕਦੇ ਮੈਨੂੰ ਕਿਹਾ ਨਹੀਂ ਵੀ ਤੂੰ ਵਧੀਆ ਬੋਲਦਾ ਵਾ ਜੀ।
ਕਦੀ ਕਿ ਸਟੇਜ ਸਾਂਝੀ ਕੀਤੀ ਕਦੀ ਪਿੰਡ ਦੇ ਮੇਲੇ 'ਚ, ਕਦੀ ਪ੍ਰੋਗਰਾਮ 'ਚ, ਕਦੀ ਗਾਇਕੀ ਵਾਸਤੇ ਕਦੀ ਸਟੇਜ ਤੇ ਗੀਤ ਗਾਇਆ ਹੋਵੇ ਕਦੀ?
ਹਾਂਜੀ ਸਰ, ਪੀਰ ਜਮਾਲ ਸ਼ਾਹ ਸਾਡੇ ਮੇਲਾ ਹੁੰਦਾ ਵਾ ਲਾਗੇ ਪਿੰਡ 'ਚ ਤੇ ਉੱਥੇ ਜੀ ਮੈਂ ਗਾਇਆ ਸੀ। ਹਾਂਜੀ, ਮੌਕਾ ਮਿਲਿਆ ਸੀ ਮੈਨੂੰ ਜੀ। ਜੀ।
ਤੇ ਹੋਰ ਕਿਹੜਾ ਗੀਤ ਸੁਣਾਓਗੇ ਤੁਹਾਨੂੰ ਦਰਸ਼ਕਾਂ ਨੂੰ ਵੀ ਦੋ ਕੁ ਲਾਈਨਾਂ ਹੋਰ ਸਾਂਝੀ ਕਰ ਦਿਓ ਗੀਤ ਦੀਆਂ।
ਜੇ ਰੱਬ ਨੇ ਰੂਪ ਮਿਜਾਜ ਦਿੱਤੇ, ਹਾਏ ਹਾਏ, ਇੱਥੇ ਬਹੁਤਾ ਗੁਮਾਨ ਵੀ ਚਾਹੀਦਾ ਨੀ। ਹੋ ਜਿੰਨੇ ਕਦਮਾਂ ਵਿੱਚ ਹੀ ਜਾਣ ਧਰਤੀ, ਉਹਨੂੰ ਧੌਣ ਤੋਂ ਫੜ ਝੁਕਾਈ ਦਾ ਨੀ। ਹੋ ਜਿਹੜਾ ਇਸ਼ਕ ਦੇ ਵਿੱਚੋਂ ਐਤਬਾਰ ਉੱਠ ਜੇ, ਹਾਏ ਹਾਏ, ਐਨਾ ਆਸ਼ਿਕ ਨੂੰ ਅਜਮਾਈ ਦਾ ਨੀ। ਹੋ ਜਿਹੜਾ ਹੋਕਿਆਂ ਵਿੱਚ ਹੀ ਸੱਜਣ ਮੁੱਕ ਜੇ, ਸਿੱਧੂ ਇੰਨਾ ਵੀ ਕਦੇ ਰਵਾਈ ਦਾ ਨੀ। ਸਿੱਧੂ ਇੰਨਾ ਵੀ ਕਦੇ ਰਵਾਈ ਦਾ ਨਹੀਂ।
ਲੱਗਦਾ ਨਹੀਂ ਯੁਗਰਾਜ, ਜੇਕਰ ਵਧੀਆ ਗਾਇਕ ਬਣ ਕੇ ਮੁਕਾਮ ਹਾਸਲ ਕਰ ਲਿਆ, ਤੇ ਕੀ ਲੱਗਦਾ ਘਰ ਦੀ ਗਰੀਬੀ ਦੂਰ ਕਰੋਗੇ, ਘਰ ਦੇ ਜਿਹੜੇ ਸੁਪਨੇ ਨੇ ਉਹ ਤੁਸੀਂ ਪੂਰੇ ਕਰੋਗੇ?
ਹਾਂਜੀ ਜੀ, ਮੈਂ ਬਿਲਕੁਲ ਸੁਪਨੇ ਉਹਨਾਂ ਦੇ ਪੂਰੇ ਪੂਰੇ ਕਰੂੰਗਾ। ਮੈਂ ਆਪਣੇ ਪਰਿਵਾਰ ਦੇ ਸਾਰਿਆਂ ਦੇ ਸੁਪਨੇ ਪੂਰੇ ਕਰੂੰਗਾ ਜੀ, ਜ਼ਰੂਰ।
ਕੀ ਕਹਿੰਦੇ ਨੇ ਘਰ ਦੇ ਵੀ ਵੱਡਾ ਮੁਕਾਮ ਹਾਸਲ ਕਰ ਲਿਆ ਤੇ ਕੀ ਕੀ ਘਰ ਦੀ ਗਰੀਬੀ ਕਿਸ ਤਰ੍ਹਾਂ ਦੂਰ ਕਰੋਗੇ, ਕੀ ਕੀ ਸੁਪਨੇ ਰੱਖੇ ਨੇ ਘਰਦਿਆਂ ਤੁਹਾਡੇ ਘਰ?
ਜੀ, ਉਹਨਾਂ ਮਤਲਬ ਮੇਰੇ ਡੈਡੀ ਹੁਣੀ ਜੀ ਰੇਹੜੀ ਚਲਾਉਂਦੇ ਵਾ, ਜਗਾੜੂ ਰੇਹੜੀਆਂ ਜੋ ਉਹ ਚਲਾਉਂਦੇ ਆ, ਤੇ ਉਹ ਹੁਣ ਪੁਲਿਸ ਵਾਲੇ ਸਰ ਫੜੀ ਵੀ ਜਾਂਦੇ ਆ ਤੇ ਉਹਨਾਂ ਦਾ ਕੰਮ ਖਤਮ ਜਿਹਾ ਹੋਈ ਜਾਂਦਾ ਮਤਲਬ, ਤੇ ਮਤਲਬ ਉਹ ਮੈਨੂੰ ਪੂਰੀ ਸਪੋਰਟ ਕਰਨ ਦੇ ਆ ਕਿ ਤੂੰ ਸਿੰਗਰ ਬਣ ਸਕੇ ਤੇ ਸਾਡਾ ਮਤਲਬ ਵੀ ਤੂੰ ਰੋਟੀ ਰੂਟੀ ਚਲਾ ਸਕੇ, ਰੋਟੀ ਪਾਣੀ।
ਕੀ ਲੱਗਦਾ ਜੇਕਰ ਤੁਸੀਂ ਵਧੀਆ ਗਾਇਕੀ ਜਾ ਕੇ ਪੈਸੇ ਕਮਾਉਣ ਲੱਗ ਪਏ ਤੇ ਪਿਤਾ ਕੋਲ ਜਿਹੜਾ ਜਗਾੜੂ ਰੇਹੜੀ ਆ ਜਿਹੜੀ ਲੈ ਕੇ ਜਾਂਦੇ ਨੇ, ਇਹ ਫਿਰ ਕੰਮ ਕਾਰ ਛੁਡਾ ਦੋਗੇ ਉਹਨਾਂ ਦਾ?
ਹਾਂਜੀ ਜੀ, ਬਿਲਕੁਲ ਮੈਂ ਛਡਾ ਸਕਦਾ ਵਾਂ, ਅਗਰ ਜੇ ਸਾਰੇ ਦਰਸ਼ਕ ਸਪੋਰਟ ਕਰ ਸਕਣ ਮੈਨੂੰ।
ਕੀ ਲੱਗਦਾ ਕਿ ਦੁੱਖ ਲੱਗਦਾ ਵਾ ਜਿਸ ਤਰ੍ਹਾਂ ਤੁਹਾਡੇ ਪਿਤਾ ਮਿਹਨਤ ਕਰਦੇ ਨੇ ਜੁਗਾੜੂ ਰੇਹੜੀ ਦੇ ਨਾਲ, ਕੀ ਲੱਗਦਾ ਆਪਣੇ ਆਪ ਨੂੰ ਹੁੰਦਾ ਵੀ ਕਦੀ ਮੈਂ ਆਪਣੇ ਪਿਤਾ ਨੂੰ ਮਿਹਨਤ ਨਾ ਕਰਾਵਾਂ, ਬਸ ਘਰੇ ਬਹਿ ਕੇ ਕਹਿਣ ਵੀ ਪਿਤਾ ਜੀ ਤੁਸੀਂ ਰੋਟੀ ਖਾਓ ਘਰੇ ਬਹਿ ਕੇ, ਤੁਸੀਂ ਮਿਹਨਤ ਨਹੀਂ ਬਹੁਤੀ ਕਰਨੀ ਹੁਣ?
ਹਾਂਜੀ ਬਿਲਕੁਲ ਜੀ, ਮੈਂ ਤਾਂ ਬਹੁਤ ਬਹੁਤ ਚਾਹੁੰਦਾ ਵਾਂ ਵੀ ਮੇਰੇ ਪਿਤਾ ਜੀ ਵੀ ਮਤਲਬ ਇਹਨਾਂ ਆਪਣਾ ਸਿਰ 'ਤੇ ਭਾਰ ਨਾ ਲੈਣ, ਉਹਨਾਂ ਦਾ ਸਭ ਮੇਰੇ 'ਤੇ ਭਾਰ ਹੋਵੇ ਤੇ ਮੈਂ ਇੱਕ ਸਿੰਗਰ ਬਣ ਸਕਾਂ ਵੱਡਾ ਜੀ।
ਠੀਕ ਹੈ। ਤੇ ਜੁਗਰਾਜ ਜੀ, ਜਿਵੇਂ ਤੁਸੀਂ ਪਹਿਲੋਂ ਗੀਤ ਸੁਣਾਏ ਆ, ਉਹਨਾਂ ਵਿੱਚੋਂ ਕੋਈ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ, ਜਿਹੜੇ ਤੁਸੀਂ ਸਾਨੂੰ ਪਹਿਲੋਂ ਆਫ the record ਕੈਮਰੇ ਸੁਣਾਉਂਦੇ ਸੀ, ਉਹਦੀ ਕੋਈ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ।
ਉਸ ਪਿੰਡ ਦਾ ਕੀ ਰਹਿਣਾ ਜਿਹਦੇ ਉਜੜ ਗਏ ਰਾਹ ਵੇ, ਰਾਹਾਂ ਤੇ ਗਵਾਚੇ ਮੇਰੇ ਫੁੱਲਾਂ ਦੇ ਚਾਅ ਵੇ। ਸੀ ਮੁਕੱਦਮੇ ਤਾਂ ਲੱਖਾਂ ਤੇ ਮੈਂ ਇੱਕ ਚੋਂ ਬਰੀ ਆਂ, ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀ ਆਂ, ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀ ਆਂ।
ਕੋਈ ਜਾਂਦੇ ਜਾਂਦੇ ਸੁਨੇਹਾ ਦੇਣਾ ਚਾਹੋਗੇ ਦਰਸ਼ਕਾਂ ਨੂੰ, ਜਿਹੜੇ ਤੁਹਾਨੂੰ ਦਰਸ਼ਕ ਦੇਖ ਰਹੇ ਦੇਸ਼ਾਂ ਵਿਦੇਸ਼ਾਂ 'ਚ, ਕੀ ਅਪੀਲ ਕਰਨਾ ਚਾਹੋਗੇ ਜੁਗਰਾਜ ਸਿੰਘ ਨਾਲ?
ਜੀ ਮੈਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜੁਗਰਾਜ ਨਾਲ। ਤੁਸੀਂ ਦੇਖਿਆ ਕਿ ਵਧੀਆ ਕਲਾਕਾਰ ਬਣਨਾ ਚਾਹੁੰਦਾ ਨੌਜਵਾਨ, ਪਰ ਘਰ ਦੀ ਗਰੀਬੀ ਕਰਕੇ, ਮਾੜੇ ਹਾਲਾਤਾਂ ਕਰਕੇ ਅੱਗੇ ਨਹੀਂ ਵਧ ਸਕਿਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਦੀ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਨੌਜਵਾਨ ਪਹਿਲੀ ਵਾਰੀ ਇਹ ਇੰਟਰਵਿਊ ਦਿੱਤੀ ਆ, ਪਰ ਫਿਰ ਵੀ ਬਹੁਤ ਸੋਹਣਾ ਗਾਇਆ ਵਾ, ਵਧੀਆ ਗਾਇਆ ਵਾ। ਔਰ ਤੁਹਾਡੇ ਸਾਥ ਦੀ ਲੋੜ ਹੈ, ਤੁਹਾਡੇ ਸਾਥ ਤੋਂ ਬਿਨਾਂ ਜਿਹੜਾ ਇਹ ਨੌਜਵਾਨ ਵਧੀਆ ਕਲਾਕਾਰ ਨਹੀਂ ਬਣ ਸਕਦਾ। ਇਸ ਕਰਕੇ ਵੱਧ ਤੋਂ ਵੱਧ ਇਸ ਨੌਜਵਾਨ ਦੀ ਸਪੋਰਟ ਕਰਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, RPD24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।